ਅੱਜ ਆਪਾਂ ਖੜ੍ਹੇ ਹਾਂ ਪਿੰਡ ਭਾਈ ਰੂਪਾ ਦੇ ਵਿੱਚ, ਡੇਰਾ ਨਿਰਮਲਾ ਖੂਹਾਂ ਵਾਲਾ ਦੇ ਵਿੱਚ। ਦੋਸਤੋ, ਇੱਥੇ ਬਾਬਾ ਜੀ ਵੱਲੋਂ ਕਾੜਾ ਪਿਆਇਆ ਜਾਂਦਾ ਹੈ। ਜੋ ਇਹ ਕਾੜਾ ਹੈ, ਇਹ ਕਈ ਬਿਮਾਰੀਆਂ ਨੂੰ ਠੀਕ ਕਰਦਾ ਹੈ, ਜਿਵੇਂ ਸ਼ੂਗਰ, ਗਠੀਆ ਤੇ ਆਪਣੇ ਜਿਵੇਂ ਸਰੀਰ ਤੇ ਹੱਥਾਂ ਪੈਰਾਂ ਤੇ ਗੰਢਾਂ ਬਣ ਜਾਂਦੀਆਂ, ਗੰਢਾਂ ਤੇ ਹੋਰ ਕਈ ਬਿਮਾਰੀਆਂ ਦਾ ਇਲਾਜ ਹੁੰਦਾ ਇਹਦੇ ਨਾਲ। ਤੇ ਬਾਬਾ ਜੀ ਵੱਲੋਂ ਫਰੀ ਸੇਵਾ ਕੀਤੀ ਜਾਂਦੀ ਹੈ ਕਾੜੇ ਦੀ ਤੇ ਹਰੇਕ ਐਤਵਾਰ ਨੂੰ ਪਿਆਇਆ ਜਾਂਦਾ ਇਹ। ਤੇ ਲੰਗਰ ਦਾ ਵੀ ਦੋਸਤੋ ਇੱਥੇ ਪੂਰਾ ਪ੍ਰਬੰਧ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਭਾਰੀ ਇਕੱਠ ਹੈ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਤੇ ਕਈ ਲੋਕ ਤਾਂ ਪਹਿਲੀ ਵਾਰੀ ਠੀਕ ਹੋ ਜਾਂਦੇ ਆ ਇੱਕ ਕਾੜੇ ਨਾਲ, ਪਰ ਇਹ ਤਿੰਨ ਵਾਰੀ ਕਾੜਾ ਪੀਣਾ ਪੈਂਦਾ ਹੈਗਾ, ਤਿੰਨ ਐਤਵਾਰ। ਤੇ ਬਾਬਾ ਜੀ ਵੱਲੋਂ ਇਹ ਕਾੜਾ ਫਰੀ ਪਿਆਇਆ ਜਾਂਦਾ, ਕੋਈ ਸੇਵਾ ਨਹੀਂ। ਦੋਸਤੋ, ਇਹ ਪਿੰਡ ਰਾਮਪੁਰੇ ਤੋਂ ਜੋ ਸਲਾਲਪੁਰਾ ਮੇਨ ਰੋਡ ਹੈ, ਉਹਦੇ ਉੱਤੇ ਇਹ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਤੇ ਤੁਸੀਂ ਵੀ ਜੇ ਕਿਸੇ ਵੀਰ ਭੈਣ ਨੂੰ ਇਸ ਤਰ੍ਹਾਂ ਦੀ ਕੋਈ ਬਿਮਾਰੀ ਹੈ ਤਾਂ ਇੱਥੇ ਆ ਕੇ ਕਾੜਾ ਪੀ ਸਕਦੇ ਹੋ, ਫਰੀ ਸੇਵਾ ਹੈ, ਕੋਈ ਪੈਸਾ ਨਹੀਂ ਲਿਆ ਜਾਂਦਾ। ਤੇ ਲੰਗਰ ਦਾ ਵੀ ਪੂਰਾ ਪ੍ਰਬੰਧ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੁੰਦਾ ਹੈ, ਵੱਡੀ ਗਿਣਤੀ ਵਿੱਚ ਲੋਕ ਸਵੇਰੇ 5 ਵਜੇ ਆਉਣ ਲੱਗ ਜਾਂਦੇ ਆ ਤੇ ਹਰੇਕ ਐਤਵਾਰ ਨੂੰ ਪਿਆਇਆ ਜਾਂਦਾ। ਜਿਸ ਮੇਰੇ ਵੀਰ ਨੂੰ ਕਿਸੇ ਪਿੰਡ ਦਾ ਨਾ ਪਤਾ ਲੱਗੇ ਤਾਂ ਸਾਥੋਂ ਫੋਨ ਤੇ ਪੁੱਛ ਸਕਦੇ ਹੋ। ਆਪਣਾ ਮੋਬਾਈਲ ਨੰਬਰ ਹੈਗਾ 8728091870। ਧੰਨਵਾਦ।
ਆਪਣੇ ਦਿਮਾਗ ਨਹੀਂ ਉਹ ਗਾਹਾਂ।